ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਸਾਰੇ ਵਧੀਆ ਹੋਣਗੇ। ਆਏ ਹਮ ਸਾਰੇ ਵਧੀਆ ਹੋਈਏ, ਠੀਕ ਰਹੀਏ। ਤੇ ਅੱਜ ਆਪਾਂ ਅੱਜ ਆਪਾਂ ਸਟਾਰਟ ਕਰ ਰਹੇ ਹਾਂ ਵਲੋਗ ਮੂਲੀਆਂ ਦੇ ਪਰੌਂਠਿਆਂ ਤੋਂ। ਅੱਜ ਆਪਾਂ ਬਣਾ ਰਹੇ ਹਾਂ ਮੂਲੀਆਂ ਦੇ ਪਰੌਂਠੇ। ਬਾਕੀ ਆਪਾਂ ਤੀਜੀ ਵਾਰ ਚਾਹ ਪੀ ਜਨੇ, ਆ ਜਾਓ ਪੀਣੀ ਤਾਂ। ਪਹਿਲਾਂ ਮੈਂ ਚਾਹ ਪੀ ਲਾਂ, ਫਿਰ ਆਪਾਂ ਗੱਲ ਕਰਦੇ ਤੁਹਾਡੇ ਨਾਲ। ਲੜਾਕੇ ਬੰਦੇ ਸਾਡੇ ਕੋਲੇ ਹੀ ਬੈਠੇ ਨੇ। ਡੱਬੀ ਨਾਲ ਕੀ ਖੜਕਾਣਾ ਹੁੰਦਾ?
ਡੱਬੀ ਨਾ ਮੈਂ ਅੱਗ ਬਾਲ।
ਜਿਨ੍ਹਾਂ ਨੇ ਮੂਲੀਆਂ ਦੇ ਪਰੌਂਠੇ ਖਾਣੇ, ਆਪੇ ਅੱਗ ਬਾਲ ਕੇ ਦਿੰਦੇ ਨੇ ਅਗਲੇ, ਤੇ ਸੁਮਨ ਬਣਾਉਂਦੀ ਹੈ ਮੂਲੀਆਂ ਦੇ ਪਰੌਂਠੇ। ਤੁਸੀਂ ਐਡਾ ਵੱਡਾ ਕੱਪ ਦੇਖਿਆ? ਵੇਖੋ, ਨਹੀਂ ਵੇਖਿਆ ਹੋਣਾ, ਜਿਹਦੇ 'ਚ ਮੈਂ ਚਾਹ ਪੀਨੀ।
ਕੋਈ ਬੰਨ ਪਿਆ ਰਹਿੰਦੀ।
ਲੈ, ਕਿਧਰ ਵੀ ਨਹੀਂ ਛੱਡਦੇ ਹੈਗੇ।
ਕੀ ਕਹਿੰਦਾ?
ਆ ਆ ਆਣ ਕਿਵੇਂ ਬਣੀ ਨਾ ਉਹ ਇਕੱਠੀ ਮੈਂ ਕਿਹਾ ਕਰੀਏ ਫਿਰ ਗੱਲ ਹੁੰਦੀ।
ਪਰ ਆਪੇ ਤੋੜ ਲਿਆ ਕਰੋ।
ਵੇਖ ਲਿਆ ਸਾਡੇ ਵਲੋਗ 'ਚ ਸਾਡੀ ਲੜਾਈ ਹੋ ਗਈ। ਸਾਡੀ ਸੁਮਨ ਖਾਸ ਕਰਕੇ ਸਾਡੇ ਸਾਰੇ ਜੀਆਂ ਨਾਲ ਲੜਾਈ ਕਰਦੀ ਹੈ। ਸੁਮਨ ਦਾ ਪਿਓ ਉਸ ਤੋਂ ਜ਼ਿਆਦਾ।
ਹਰ ਕੰਮ ਟੋਕੀ ਰੱਖਣਾ, ਹਰ ਕੰਮ ਟੋਕੀ ਰੱਖਣਾ ਹੈ।
अच्छा, ये देखो मूलिया के परोठे तैयार हो रहे हैं। जो किसी ने खाने हैं तो आ जाओ भाई, खा लेना, ठीक है। हमारे मेहमान आ रहे हैं, हम उनके लिए मूलिया के परोठे बना रहे हैं। ਸੁਮਨ ਕਹਿੰਦੀ ਅੱਜ ਉਹਨਾਂ ਲਈ ਮੂਲੀਆਂ ਦੇ ਪਰੌਂਠੇ ਬਣਾਈਏ। ਬਈ ਸੁਮਨ ਨੂੰ ਨਾ ਵੈਸੇ ਪਹਿਲੀ ਗੱਲ ਤਾਂ ਹੋਟਲ ਖੋਲ ਕੇ ਦੇਣਾ ਪੈਣਾ। ਸੁਮਨ ਮੂਲੀ ਦੇ ਪਰੌਂਠੇ ਬਹੁਤ ਟੇਸਟ ਬਣਾਉਂਦੀ ਆ। ਜੋ ਖਾਣਗੇ ਨਾ ਸਾਡੇ ਰਿਸ਼ਤੇਦਾਰ, ਤੇ ਸੱਚੀ ਸਾਨੂੰ ਕਹਿਣਗੇ ਵੀ ਸੁਮਨ ਮੂਲੀ ਦੇ ਪਰੌਂਠੇ ਬਹੁਤ ਵਧੀਆ ਬਣਾਉਂਦੀ ਹੈ। ਤੇ ਇਹਦੇ ਡੈਡੀ ਨੇ ਦਹੀਂ ਨਹੀਂ ਲਿਆਤੀ, ਤੇ ਸੁਮਨ ਕਹਿੰਦੀ ਲੈ ਦਹੀਂ ਨਹੀਂ ਲਿਆਤੀ। ਸੁਮਨ ਸਾਡੀ ਛੋਟੀ ਛੋਟੀ ਗੱਲ ਤੋਂ ਗੁੱਸੇ ਹੋ ਜਾਂਦੀ ਹੈ। ਕਹਿੰਦੀ ਘਰ ਦੇ ਪਸ਼ੂ ਹੈ ਨਹੀਂ ਤੇ ਦੁਕਾਨ ਤੋਂ ਵੀ ਨਹੀਂ ਤੁਸੀਂ ਦਹੀਂ ਲਿਆ ਕੇ ਖਾਣ ਦਿੰਦੇ ਸਾਨੂੰ। ਤੇ ਐਤਕਾਂ ਇਹੋ ਜਿਹੀ ਨਜ਼ਰ ਲੱਗੀ, ਆਪਣੇ ਘਰੇ ਕੋਈ ਸਬਜ਼ੀ ਵੀ ਨਹੀਂ ਹੋਈ, ਬਸ ਥੋੜੀ ਮੋਟੀ ਪਾਲਕ ਹੋਈ ਹੈ। ਸੁਮਨ, ਮੂਲੀ 'ਚ ਪਾਲਕ ਪਾਏਂਗੀ?
ਹੋਰ।
ਸੁਮਨ ਮੂਲੀ 'ਚ ਪਾਲਕ ਵੀ ਪਾਊਗੀ। ਹਾਏ ਹਾਏ, ਕਿਆ ਨਜ਼ਾਰਾ ਆ ਜਾਂਦਾ। ਗਰਮ ਗਰਮ ਖਾਣ ਦਾ ਜ਼ਿਆਦਾ ਸਵਾਦ ਆਉਂਦਾ ਵੈਸੇ ਨਹੀਂ। ਬਾਕੀ ਸਾਡੇ ਜਿਹੜੇ ਆ ਨਾ ਰਿਲੇਟ, ਉੱਤੇ ਛੱਤ ਤੇ ਬੈਠੇ ਗਏ ਆ ਤਿੰਨੇ ਜਣੇ। ਉਹ ਵੇਖੋ ਭਾਂਡੇ ਪਏ ਆਪਣੇ ਮਾਂਜਣ ਵਾਲੇ। ਮੈਂ ਹੋਰ ਤੁਹਾਨੂੰ ਇੱਕ ਗੱਲ ਦੱਸਾਂ, ਸੁਮਨ ਸਾਡੀ ਨਾ ਇੱਕ ਟਾਈਮ ਭਾਂਡੇ ਮਾਂਜਦੀ ਹੈ, ਜੇ ਉਹ ਸ਼ਾਮ ਨੂੰ ਮਾਂਜਦੇ, ਮਤਲਬ ਰੋਟੀ ਵਾਲੇ ਰਾਤ ਨੂੰ ਮਾਂਜਦੇ, ਜੇ ਹੁਣ ਮਾਂਜਦੇ, ਮੈਨੂੰ ਹੀ ਭਾਂਡੇ ਮਾਂਜਣੇ ਪੈਂਦੇ ਆ। ਤਾਂ ਫਿਰ ਵੀ ਸੁਮਨ ਕਹਿੰਦੀ ਮੰਮੀ ਕੰਮ ਨਹੀਂ ਕਰਦੀ। ਮੈਂ ਕੰਮ ਬਹੁਤ ਜ਼ਿਆਦਾ ਕਰਨੀ ਆ, ਪਰ ਫਿਰ ਵੀ ਸੁਮਨ ਮੈਨੂੰ ਗਾਲਾਂ ਦਿੰਦੀ ਹੈ। ਤੁਸੀਂ ਕਦੇ ਵੇਖਿਆ ਹੋਣਾ ਸਿਲੰਡਰ ਤੇ ਬੁੜੀਆਂ ਚੜ੍ਹਦੀਆਂ ਹੈਗੀਆਂ ਨੇ ਤੇ ਨੱਚਦੀਆਂ, ਤਾਂ ਸਾਡੇ ਵੇਖ ਸਿਲੰਡਰ ਤੇ ਘੜਾ ਪਿਆ। ਕੰਮ ਆ ਜਾਂਦੇ ਨਾ ਇਹੋ ਜਿਹੇ ਸਿਲੰਡਰ। ਕਿੰਨਾ ਸੋਹਣਾ ਲੱਗੀ ਜਾਂਦਾ ਮਸਤ। ਸੁਮੀ, ਕੁਛ ਬੋਲਦੇ ਤੂੰ ਯਾਰ, ਮੈਨੂੰ ਕੁਛ ਬੋਲਣਾ ਨਹੀਂ ਆਉਂਦਾ ਕੁਛ। ਤੁਸੀਂ ਮੇਰੀ ਸਪੋਰਟ ਕੀਤੀ ਕਰੋ ਮਾੜੀ ਮੋਟੀ, ਠੀਕ ਹੈ ਨਾ?
ਮੈਂ ਗੁੰਗੀ ਆ।
ਸੁੰਮੀ ਸਾਡੀ ਗੁੰਗੀ ਹੈ, ਇਹ ਗੁੰਗੇ ਕੀ ਧੀ ਹੈ ਰੇ। ਆ ਹੁਣ ਇੰਨੇ ਵੇਖ ਲੈ ਮੂਲੀਆਂ ਦੇ ਪੱਤਰ ਪਏ ਆ, ਠੀਕ ਹੈ। ਆਪਣੇ ਪਸ਼ੂ ਹੈ ਨਹੀਂ ਤੇ ਕਿਸੇ ਦੇ ਘਰੇ ਜੀ ਵੀ ਨਹੀਂ ਕਰਦਾ ਪੜੋਸੀਆਂ ਘਰੇ ਜਾ ਕੇ ਪਾਣ ਤੇ। ਕਹਿੰਦੇ ਆ ਵੀ ਸੋਚਦੇ ਹੈਗੇ ਵੀ ਕਾਂ ਕੀ ਚੀਜ਼ ਪਾਣ ਆਏ ਹੈਗੇ। ਤੇ ਅਸੀਂ ਸਿਲੰਡਰ ਤੇ ਨਹੀਂ ਬਣਾਉਂਦੇ ਪਰੌਂਠੇ, ਅਸੀਂ ਬਣਾਵਾਂਗੇ ਚੁੱਲ੍ਹੇ ਤੇ ਪਰੌਂਠੇ। ਬਹੁਤ ਸਵਾਦ ਬਣਦੇ ਆ ਚੁੱਲ੍ਹੇ ਤੇ ਪਰੌਂਠੇ। ਵੇਖ ਸੁੰਮੀ ਵੇਖ, ਐ ਛਿੱਲੀ ਜਾਂਦੀ ਜਿਵੇਂ ਕਿਸੇ ਬੰਦੇ ਨੂੰ ਛਿੱਲਣਾ ਹੁੰਦਾ ਤੋਰੀ ਤਰ੍ਹਾਂ, ਰਸ ਹੀ ਸਾਰਾ ਕੱਢੀ ਜਾਂਦੀ। ਤੇ ਬਾਕੀ ਕਹਿੰਦੇ ਮੂਲੀਆਂ ਦਾ ਪਾਣੀ ਪੀ ਲਓ, ਤੇ ਕਹਿੰਦੇ ਸੁੰਮੀ ਮੈਨੂੰ ਕਹਿੰਦੀ ਮੂਲੀਆਂ ਦਾ ਪਾਣੀ ਪੀ ਲੈ, ਜਿਹੜਾ ਤੈਨੂੰ ਰੋਗ ਲੱਗੇ ਨਾ ਸਾਰੇ ਹਟ ਜਾਣਗੇ। ਤੇ ਮੇਰਾ ਜਿਹੜਾ ਸਭ ਤੋਂ ਵੱਡਾ ਰੋਗ ਲੱਗਿਆ ਉਹ ਨਹੀਂ ਮੇਰਾ ਹਟਦਾ ਮੂਲੀਆਂ ਦੇ ਪਰੌਂਠਿਆਂ ਨਾਲ, ਕਦੇ ਵੀ ਨਹੀਂ ਹੋ ਸਕਦਾ। ਤੇ ਹੁਣ ਆਪਾਂ ਰੋਟੀ ਖਾ ਕੇ ਫਿਰ ਆਪਾਂ ਚੱਲੇ ਆ ਨਹਿਰ ਤੇ ਲੱਕੜਾਂ ਬਣਾਉਣ ਵਾਸਤੇ। ਤੁਹਾਨੂੰ ਵਲੋਗ ਬਣਾਇਆ ਸੀ ਆਪਾਂ ਜਾਈਦਾ ਨਹਿਰ ਤੇ ਲੱਕੜਾਂ ਬਣਾ। ਐਤਕਾਂ ਸਾਨੂੰ ਕਿਸੇ ਨੇ ਲੱਕੜਾਂ ਨਹੀਂ ਦਿੱਤੀਆਂ, ਛਟੀਆਂ ਨਹੀਂ ਦਿੱਤੀਆਂ, ਨਰਮਾ ਚੁੱਗਿਆ ਨਹੀਂ ਤੇ ਮੁੱਲ ਕਿਸੇ ਨੇ ਛਟੀਆਂ ਦਿੱਤੀਆਂ ਨਹੀਂ। ਕੌਣ ਆ ਗਿਆ ਹਮਾਰੀ ਗਲੀ ਮੇਂ? ਕੌਣ ਆ ਗਿਆ ਰੇ? ਹਮ ਤੇ ਇਹ ਤਾਂ ਅੰਕਲ ਹੈਗਾ। ਉਹ ਵੇਖੋ ਆਪਣੀ ਐਕਟਿਵਾ ਬਾਹਰ ਖੜੀ, ਜੈਬੂ ਜੈਬੂ ਅੰਕਲ। ਆ ਰਾਤ ਸਾਡੇ ਘੁੰਮਣ ਗਏ ਸੀ, ਗੰਨਾ ਲਿਆਏ ਸੀਗੇ
ਭੈਣ ਦੀ ਗੰਨਾ
ਤੇ ਡੈਡੀ ਬੜਾ ਦੋ ਪੋਰੀਆਂ ਗੰਨੇ ਦੀਆਂ ਵਲੋਗ ਚ।
ਖਰਾਬ, ਗੰਨਾ ਵੀ ਖਰਾਬ ਹੈ।
ਗੰਨਾ ਵੀ ਖਰਾਬ ਹੈ। ਸਾਡੇ ਡਰਦੇ ਬਹੁਤ ਹੈ, ਜੇ ਲੱਕੜਾਂ ਲੈਣ ਜਾਓ ਤਾਂ ਡਰਦੇ ਹੈ, ਤੇ ਜੇ ਕੋਈ ਵੈਸੇ ਕਰੇ ਉਹ ਤੂੰ ਮਸ਼ੀਨ ਤੇ ਪਰ ਆਗਾ ਤਾਂ ਕਰਨੀ ਹੈ ਜੀ। ਦੇਖੋ ਆਪਾਂ ਸਵੇਰੇ ਸਵੇਰੇ ਲੀੜੇ ਧੋ ਲੈ, ਮਸ਼ੀਨ ਚੱਕ ਕੇ ਆਪਾਂ ਇੱਥੇ ਚੁੱਲ੍ਹੇ ਕੋਲ ਰੱਖ ਲਈ। ਉਹ ਵੇਖੋ,
ਭਰਾ ਮੇਰੇ, ਇਹ ਗਾਜਨੀ ਬਹੁਤ ਖਾਂਦੀ ਯਾਰ, ਇਹਨੂੰ ਸਮਝਾਇਆ ਕਰੋ।
ਦਿਖਾਈ ਮੇਰੀ ਗਾਇ ਨਹੀਂ ਕਿੱਥੇ, ਗਾਇ ਨਹੀਂ ਕਿੱਥੇ?
ਆ ਵੇਖ, ਆ ਭੁੰਨ ਭੁੰਨ ਕੇ ਰੱਖੀ ਬੈਠੀ ਹੈ।
ਉਹ ਤਾਂ ਦੇਖ, ਉਹ ਸੱਟੀ ਨਹੀਂ ਹੁੰਦੀ, ਚੱਕ ਗੰਦੀ ਹੈ।
ਲੈ, ਗਾਜਨੀ ਬਹੁਤ ਖਾਂਦੀ ਹੈ।
ਜਦ ਭੂਤ ਜਿਹਾ ਨਾ ਹੋਵੇ ਤਾਂ
ਗਾਜਨੀ
ਸੱਪ ਜਿਹਾ ਕਾਲਾ ਨਾਗ।
ਮੈਂ ਕਰੇ ਤੇ ਮੇਰੇ ਮੱਛ ਮੱਛ ਲਵਾ ਕੇ।
ਹੂੰ ਆਹ ਵੇਖੋ, ਆਹ ਕੋਈ ਸਟਾਈਲ ਹੁੰਦਾ? ਅੱਜ ਕੱਲ ਮੁੰਡਿਆਂ ਖੁੰਡਿਆਂ ਦਾ ਟਾਈਮ ਹੈ ਤੇ ਬੁੱਢੇ ਤਾਂ ਐਵੇਂ ਨਜ਼ਾਰੇ ਲੈਂਦੇ ਹੈਗੇ। ਆ ਮੈਂ ਗਾਚੀ ਖਾਈਦੇ ਆ, ਤੁਸੀਂ ਖਾਂਦੇ ਹੋ? ਮੈਂ ਗਾਚੀ ਖਾਂਦੀ ਹਾਂ। ਨਾਲ ਮੇਰੇ ਦੋ ਬੰਦੇ ਹੋਰ ਵੀ ਆ ਘਰੇ ਖਾਣ ਵਾਲੇ। ਜ਼ਿਆਦਾ ਇਹੋ ਜ਼ਿਆਦਾ ਭੁੱਜੀ ਹੋਵੇ ਨਾ, ਬਹੁਤ ਟੇਸਟ ਲੱਗਦੀ, ਬਹੁਤ ਵਧੀਆ। ਭੁੱਜੀ ਹੋਈ ਨਾਲ ਕਦੇ ਵੀ ਨਹੀਂ ਕੋਈ ਰੋਗ ਲੱਗਦਾ ਹੈਗਾ, ਬਹੁਤ ਵਧੀਆ ਬਣਦੀ ਹੈ। ਵੈਸੇ ਪੈਂਦੀ ਹੈ ਤਾਂ ਬਹੁਤ ਗਰਮ। ਮੈਂ ਰੋਟੀ ਖਾ ਲਾਂ ਨਾ, ਉਸ ਤੋਂ ਬਾਅਦ ਖਾਣੀ ਹੈ, ਮੇਰੀ ਰੋਟੀ ਹਾਜ਼ਮਾ ਹੋ ਜਾਂਦੀ ਹੈ। ਚਾਹ ਪੀ ਲਾਂ ਸ਼ਾਮ ਨੂੰ, ਤਾਂ ਕਰਕੇ ਵਧੀਆ ਲੱਗਦੀ ਹੈ ਗਾय, ਬਹੁਤ ਟੇਸਟ ਹੈ। ਇਹਨਾਂ ਨੂੰ ਕੀ ਪਤਾ, ਇਹਨਾਂ ਤਾਂ ਆਪਦਾ ਪਤਾ ਵੀ ਬੱਕਰੇ ਦੀ ਸਬਜ਼ੀ ਲਿਆ ਕੇ ਖਾ ਕੇ ਕਿਵੇਂ ਸਵਾਦ ਲੱਗਦੀ ਹੈ।
ਮੀਟ ਮੀਟ ਤਾਕਤ ਲਾਂਦਾ, ਮੀਟ ਖਾਣਾ ਚਾਹੀਦਾ, ਅੰਡੇ ਖਾਣੇ ਚਾਹੀਦੇ ਨੇ, ਹੋਰ ਨਸ਼ਾ ਨਹੀਂ ਖਾਣਾ ਚਾਹੀਦਾ।
ਇਹਨਾਂ ਨੂੰ ਉਸ ਚੀਜ਼ ਦਾ ਪਤਾ ਲੱਗਦਾ ਵੀ ਉਹ ਚੀਜ਼ ਸਵਾਦ ਹੁੰਦੀ ਹੈ, ਤੇ ਸਾਨੂੰ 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 ਪਤਾ ਵੀ ਸਾਨੂੰ ਕੀ ਚੀਜ਼ ਵਧੀਆ ਲੱਗਦੀ ਹੈ।
ਵਾਹ ਤੇਰੇ।
ਇਹਨਾਂ ਨੂੰ ਕਹਿਣਾ ਸੁਮਤਰ ਬੂਟ ਪਾ ਲਊ ਦੋ ਮਿੰਟ।
ਤੂੰ ਕੀ ਚੱਲਣੀ ਹੈ?
ਉਹ ਭਾਂਡੇ ਬਣ ਜੂ।
ਹੁਣ ਕੀ ਚੱਲਣਾ ਹੈ ਬੂਟ ਪਾ ਕੇ?
ਕਿਉਂ ਜਾ ਰਹੀ? ਇੱਥੇ ਨੀਚੇ ਆ ਮੈਂ ਤਾਂ। ਸੁਮਨ ਨੂੰ ਖਤਰਾ ਪੈ ਗਿਆ ਵੀ ਮੇਰੀ ਮੰਮੀ ਕਿਤੇ ਮੈਨੂੰ ਰੋਟੀਆਂ ਨਾਲ ਬਣਾ ਦੀ। ਬਣਵਾਉਂਗੀ, ਨਾਲ ਪਰੌਂਠੇ ਬਣਵਾਉਂਗੀ। ਬਾਏ ਬਾਏ। ਪਰੌਂਠੇ ਦਾ ਕੀ ਸੀਨ ਬਣਾਉਣਾ ਨਾ?
ਬਣਾਵਾਂਗੇ ਬਾਅਦ ਚ।
ਚਲ ਆਪਾਂ ਬਾਅਦ ਚ ਪਰੌਂਠੇ ਦਾ ਸੀਨ ਬਣਾ ਕੇ ਦਿਖਾਵਾਂਗੇ। ਤੁਸੀਂ ਬਣੇ ਰਹੋ ਆਪਣੇ ਵਲੋਗ ਚ ਐਂਡ ਤੱਕ। ਹਾਂਜੀ, ਆ ਵੇਖੋ, ਹੋ ਗਏ ਆਪਣੇ ਮੂਲੀਆਂ ਦੇ ਪਰੌਂਠੇ ਤਿਆਰ। ਇਹ ਦੇਖੋ, ਘਿਓ ਤਵੇ ਤੇ ਰੱਖ ਕੇ ਗਰਮ ਹੋ ਰਿਹਾ ਤੇ ਉਹ ਵੇਖੋ, ਨੂਣ ਮਿਰਚ ਪੈ ਗਿਆ ਮੂਲੀਆਂ 'ਚ, ਤਿਆਰ ਹੋ ਗਈਆਂ, ਪਾਲਕ ਪੈ ਗਈ। ਠੀਕ ਹੈ, ਹੁਣ ਬਸ ਰੋਟੀ ਬਣਾਉਣਾ, ਪਰੌਂਠਾ ਬਣਾਉਣਾ ਰਹਿ ਗਿਆ, ਬਾਕੀ ਕੰਮ ਸੈੱਟ ਹੈ ਸਾਰਾ। ਮੰਮੀ ਵੇਖੋ ਸਾਡੀ ਉਹ ਬਾਲਟੀ ਚੱਕੀ ਉੱਤੇ ਰੱਖੀ ਆਪਾਂ ਫੋਨ ਬਾਲਟੀ ਚੱਕ। ਹੂੰ ਹੋਰ ਤੇ ਬਾਕੀ ਜਿਹੜੇ ਵੇਖਦੇ ਹੋਣੇ ਆ, ਕਹਿੰਦੇ ਹੋਣੇ ਸਾਡਾ ਜੀ ਤਾਂ ਕਰਦਾ ਵੀ ਇਕੱਲੇ ਇਕੱਲੇ ਖਾ ਜਾਂਦੇ ਆ, ਗਾਲਾਂ ਤਾਂ ਕੱਢਦੇ ਹੋਣੇ, ਆਂਦੇ ਹੋਣੇ ਇਕੱਲੇ ਇਕੱਲੇ ਰੋਜ਼ ਮੂਲੀਆਂ ਦੇ ਪਰੌਂਠੇ ਬਣਾਉਂਦੇ।
ਇੱਥੇ ਰਹਿ ਇੱਥੇ।
नीचे नीचे वहाँ यहाँ से कोई हम चीज रखते हैं। ਜੱਗ ਲੱਸੀ ਦਾ ਨਾਲ। हम्म, देखते हैं, दिखत सही कोई। ਇੱਕ ਮਿੰਟ।
ਨਹੀਂ, ਪਾਲਕ ਪਰ ਆਪਣੇ ਮੂਲੇ ਦੇ ਪਰੌਂਠੇ ਲਈ ਤਾਂ ਜ਼ਰੂਰ ਹੋ ਜਾਂਦੀ ਹੈ।
ਹਾਂ, ਤੂੰ ਹੁਣ ਇੱਥੇ ਕੀ ਆ ਰਿਹਾ?
ਮੈਂ ਪਰੌਂਠਾ ਲਿਆਣਾ ਖਾਣੀ।
ਖਾਣੀ ਨੀ ਡੈਡੀ, ਰੋਟੀ ਨਹੀਂ ਖਾਣੀ।
ਨਹੀਂ, ਬਣਾ ਦੇ ਇੱਕ, ਰੁਕ ਜਾ, ਇੱਕ ਮਿੰਟ ਰੁਕ ਜਾ। ਹੋਰ ਪਾ ਮਿਰਚਾਂ, ਹੋਰ ਪਾਵੇ ਨਾ ਘੱਟ ਹਨ।
ਮਿਰਚਾਂ ਠਕਰਾਰੀ ਮਿਰਚਾਂ ਸੂ ਸੂ ਕਰੇ।
ਆਹੋ, ਮੇਰੇ ਬੜੀ ਸੂਸੂ ਕਰਨ।
ਮਿਰਚਾਂ ਬਹੁਤ ਕਮ ਹੈਗੀ, ਮਿਰਚਾਂ ਹੋਰ ਪਾ ਬੇਟਾ। ਉਹ ਰਾਜੇ, ਮਿਰਚਾਂ ਹੋਰ ਪੈਂਦੀ ਤਿੱਖੇ ਫਿਰ ਕਰਾਰੀ ਤਾਂ ਵਧੀਆ ਲੱਗਦੇ ਬੇਟੇ।
ਡੈਡੀ ਕੋ ਪਤਾ ਨਹੀਂ ਵੀ ਦਹੀਂ ਲਿਆ ਕਰਦੇ, ਮੈਨੂੰ ਨਹੀਂ ਪਤਾ।
ਚੱਲ ਦਹੀਂ ਲਿਆ ਦੂਗਾ, ਸੁੰਮੀ ਨੂੰ ਦਹੀਂ ਲਿਆ ਦੋ। ਸੁੰਮੀ ਕੋ ਗਾਲਾਂ ਪੈ ਗਈਆਂ ਸੁੰਮੀ ਨੂੰ।
ਨਹੀਂ, ਬਾਹਰ ਨੂੰ ਦਹੀਂ ਦਵਾਂਗੇ, ਇੱਕ ਦਹੀਂ ਲਿਆਵੇ ਬਸ।
ਉਹਨਾਂ ਨੇ ਕਿ ਦਹੀਂ ਨਾਲ ਖਾਣੇ ਪਰੌਂਠੇ?
ਪਤਾ ਕਿੰਨੇ ਸਵਾਦ ਲੱਗਦੇ ਆ।
ਅੱਛਾ।
ਤੁਸੀਂ ਖਾਧਾ ਕੀ ਹੈ ਫਿਰ? ਸ਼ਹਿਰੀ ਲੋਕਾਂ, ਪਿੰਡ ਲੋਕਾਂ ਨੇ।
ਭਈ ਅਸੀਂ ਤਾਂ ਪਿੰਡੀ ਲੋਕ ਠੀਕ ਹੈ, ਸਾਨੂੰ ਤਾਂ ਜ਼ਰੂਰਤ ਨਹੀਂ ਸ਼ਹਿਰੀ ਲੋਕ ਬਣਨ ਦੀ। ਪਿੰਡ ਵਾਲੇ ਭਾਈ ਇਦਾਂ ਹੀ ਖਾ ਲੈਂਦੇ ਆ, ਸੁੱਕੀ ਸਿੰਨੀ ਜਿਵੇਂ ਆਵੇ ਉਵੇਂ ਖਾ ਲੈਂਦੇ ਹੈਗੇ। ਤੇ ਸੁਮਨ ਸਾਡੀ ਬਣਦੀ ਆ ਸ਼ਹਿਰੀ ਲੋਕ, ਕਹਿੰਦੀ ਸ਼ਹਿਰੀ ਲੋਕ ਵਾਲੇ ਇਦਾਂ ਖਾਂਦੇ ਆ।
ਆਹੋ, ਮੈਂ ਮਰੱਬਿਆਂ ਦੀ ਗੇਮ ਆ।
ਹੂੰ ਮਿਰਚਾਂ ਕਮ ਪਾ ਰੱਖੀ, ਹੋਰ ਪਾ ਥੋੜੀ ਜਿਹੀ।
ਤੁਸੀਂ ਕਹਿੰਦੇ ਵੀ ਹਾਂ ਅਸੀਂ ਖਾਈਏ, ਹੋਰ ਤਾਂ ਕੋਈ ਖਾਵੇ ਨਾ।
ਲੈ ਘਿਓ ਗਰਮ ਹੋ ਗਿਆ, ਲੈ ਬੇਟਾ ਕਰ। ਹੁਣ ਅਸੀਂ ਮਾਵਾਂ ਧੀਆਂ ਬੈਠੀਆਂ ਨਾ ਚੁੱਲ੍ਹੇ ਗਾੜੀ, ਬਸ ਸਾਨੂੰ ਗਾਲਾਂ, ਅਸੀਂ ਗਾਲਾਂ ਇੱਕ ਦੂਜੀ ਨੂੰ ਲੜਾਂਗੇ। ਅਸੀਂ ਮਾਵਾਂ ਧੀਆਂ ਕੰਮ ਨਹੀਂ ਅਸੀਂ ਇੱਕ ਦੂਜੀ ਦੇ ਪਸੰਦ ਕਰਦੇ। ਹਾਏ, ਮੇਰਾ ਫੋਨ ਰੱਖਣ ਵਾਸਤੇ ਕੋਈ ਚੀਜ਼ ਹੀ ਹੈ ਨਹੀਂ। इधर से नहीं सही है, ਇਸ ਸਾਈਡ ਤੇ ਹੋਵੇ।
ਤੂੰ ਕਿੱਧਰ ਕਾ ਮੈਨੂੰ ਘਿਓ ਰੱਖਣ ਦੀ ਥਾਂ ਲੱਭੀ ਜਾਂਦੀ।
ਇਹ ਵਿੱਚ ਬਾਤ ਅੱਛੀ ਹੈ। ਉਹ ਭੈਣ ਚੋ।
ਬਣ ਗਿਆ ਵਲੌਗ, ਬਣ ਗਿਆ।
ਨਹੀਂ ਨਹੀਂ, ਬਚ ਗਿਆ, ਬਚ ਗਿਆ। ਮੇਰਾ ਫੋਨ ਉਹਨੇ ਟੁੱਟ ਜਾਣਾ ਸੀ। ਮੈਂ ਕਿਹਾ ਪਹਿਲੀ ਵਾਰ ਪਰੌਂਠਾ ਸੱਟ ਰਹੀ ਸੀ ਛੋਟ। ਇਹ ਮੈਂ ਕਿਵੇਂ ਦੂਸਰੀ ਜਗ੍ਹਾ ਬਣਾਏਗੀ? ਡਬਲ ਰੋਟੀ ਨਹੀਂ ਬਣਾਉਂਦੀ। ਸੁਮਨ ਪਰੌਂਠਾ ਬਣਾਉਂਦੀ ਹੈ, ਵੇਖੋ ਕਿਸ ਤਰੀਕੇ ਡਬਲ ਰੋਟੀ ਨਹੀਂ ਬਣਾਉਂਦੀ, ਇਦਾਂ ਬਣਾਉਂਦੀ ਹੈ।
ਮਚਾ ਦੇ, ਮਚਾ ਦੇ।
ਅੱਜ ਭਈ ਜਿਨ੍ਹਾਂ ਨੇ ਪਰੌਂਠੇ ਖਾਣੇ, ਤੇ ਬਾਕੀ ਤੁਸੀਂ ਮੇਰੀ ਸਪੋਰਟ ਕਰਿਆ ਕਰੋ, ਦੱਸਿਆ ਕਰੋ ਮੇਰੇ ਵਲੋਗ ਵਧੀਆ ਲੱਗਦੇ ਆ, ਤੁਸੀਂ ਕਮੈਂਟ ਕਰਿਆ ਕਰੋ ਵੀ ਬਹੁਤ ਵਧੀਆ ਵਲੋਗ ਇੱਦਾਂ ਦੇ। ਆਪਣੇ ਘਰ ਘਰ ਦੇ ਵਲੋਗ ਹੈ ਜੀ, ਆਪਣੇ ਹੋਰ ਕੋਈ ਲੋਕੇਸ਼ਨ ਹੈ ਨਹੀਂ, ਕੋਈ ਵਧੀਆ ਵਲੋਗ ਪਾਉਣ ਦੀ ਜਗ੍ਹਾ ਹੈ ਨਹੀਂ। ਤੇ ਲਾਈਕ, ਕਮੈਂਟ, ਸ਼ੇਅਰ, ਫੋਲੋ ਦੱਬ ਕੇ ਸਬਸਕ੍ਰਾਈਬ ਕੀਤਾ ਕਰੋ ਮੇਰੇ ਚੈਨਲ ਨੂੰ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਜਾ ਕੇ ਬਟਨ ਦਬਾਓ ਤੇ ਸਬਸਕ੍ਰਾਈਬ ਕਰੋ।
ਟਨ।
ਅੱਛਾ, ਸੁਮਨ ਨੇ ਤਾਂ ਕਰਤਾ। ਤੇ ਆ ਵੇਖੋ, ਆਪਾਂ ਇਦਾਂ ਨੇ ਭਈ ਗਰੀਬ ਬੰਦੇ ਆ, ਜਿੱਦਾਂ ਦਾ ਵਲੋਗ ਬਣਾਉਣਾ ਹੁੰਦਾ ਉੱਦਾਂ ਦਾ ਬਣਾ ਲੈਂਦੇ ਆ, ਜਿੱਦਾਂ ਦੀ ਵੀਡੀਓ ਬਣਾਉਣੀ ਹੁੰਦੀ ਆਪਾਂ ਉੱਦਾਂ ਦੇ ਬਣਾ ਲੈਂਦੇ। ਮੇਰੇ ਨਾਲ ਕਿਸੇ ਦੀ ਸਪੋਰਟ ਹੈ ਨਹੀਂ, ਮੇਰੀ ਕੋਈ ਵੀ ਨਹੀਂ ਸਪੋਰਟ ਕਰਦਾ, ਮੇਰੇ ਮੇਰੇ ਬੱਚੇ ਨਹੀਂ ਸਪੋਰਟ ਕਰਦੇ, ਤੇ ਦੂਸਰਿਆਂ ਨੇ ਕਿੱਥੋਂ ਮੇਰੀ ਸਪੋਰਟ ਕਰਨੀ? ਜੇ ਮੈਂ ਕਹਿ ਦੇਵਾਂ ਵੀ ਐਵੇਂ ਬੋਲਣਾ ਐਵੇਂ, ਤੂੰ ਮੰਮੀ ਐਵੇਂ ਬੋਲਦੀ ਐ, ਤੂੰ ਮੰਮੀ ਐਵੇਂ ਬੋਲਦੀ ਐ, ਭਾਈ ਮੈਨੂੰ ਜਿਵੇਂ ਬੋਲਣਾ ਆਉਂਦਾ ਮੈਂ ਉਵੇਂ ਬੋਲ ਸਕਦੀ ਹਾਂ, ਠੀਕ ਹੈ। ਤੇ ਹੁਣ ਸੁਮਨ ਨੂੰ ਗੁੱਸਾ ਚੜੀ ਜਾਂਦਾ ਵੀ ਸਾਡੀ ਬੇਇੱਜ਼ਤੀ ਕਰੀ ਜਾਂਦੀ ਹੈ। ਤੇ ਤੈਨੂੰ ਹੋਰ ਹਾਂ, ਉਹ ਵੇਖੋ ਸਾਡੀ ਛੱਤ ਤੇ ਦੀਂਦੇ ਨਹੀਂ ਮੈਨੂੰ, ਉਹ ਵੇਖੋ ਸਾਡੇ ਬੰਦੇ ਨੇ, ਖਾਸ ਕਰਕੇ ਲਾਡੀ ਵੀ ਮੇਰੀ ਨਹੀਂ ਸਪੋਰਟ ਕਰਦਾ। ਲਾਡ ਨਾ ਨਾ ਲਾਡੀ ਤੇ ਮੇਰੀ ਬਿਲਕੁਲ ਵੀ ਨਹੀਂ ਸਪੋਰਟ ਕਰਦਾ।
ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ।
ਉਹ ਵੇਖੋ ਇਹਨਾਂ, ਇਹ ਸਾਡੇ ਗੈਸਟ ਆਏ ਨਾ ਅੱਜ, ਆਪਾਂ ਇਹਨਾਂ ਨੂੰ ਮੂਲੀਆਂ ਵਾਲੇ ਪਰੌਂਠੇ ਖਵਾਣੇ ਆ, ਠੀਕ ਆ, ਤਾਂ ਕਰਕੇ। ਤੇ ਆਪਣੀ ਲਾਡੀ ਵੀ ਨਹੀਂ ਸਪੋਰਟ ਕਰਦਾ, ਤੇ ਸੁਮਨ ਨੇ ਤਾਂ ਸਪੋਰਟ ਕਰਨੀ ਹੀ ਕਰਨੀ ਹੈ।
ਇੱਧਰ ਵੇਖ ਪਹਿਲਾਂ ਰੋਟੀ ਖਾਣੀ।
ਜੇ ਮੈਂ ਜੇ ਮੈਂ ਪੜ੍ਹੀ ਹੁੰਦੀ ਨਾ, ਫਿਰ ਮੈਂ ਰੋਟੀ ਸੜ ਗਈ, ਚਲੋ ਕੋਈ ਗੱਲ ਨੀ, ਪਹਿਲੀ ਰੋਟੀ ਸੜ ਗਈ। ਜੇ ਮੈਂ ਪੜ੍ਹੀ ਹੁੰਦੀ ਨਾ, ਮੈਂ ਖੁਦ ਦੇ ਵਲੋਗ ਆਪੇ ਬਣਾ ਬਣਾ ਕੇ ਐਡੀਟਿੰਗ ਕਰਾ ਕਰ ਚਾਹ। ਇਹਨਾਂ ਦੀ ਮਿਹਨਤ ਕਰਨੀ ਪੈਂਦੀ ਹੈ, ਇਹਨਾਂ ਦੀ ਮੈਨੂੰ ਮਿਹਨਤ ਕਰਨੀ ਪੈਂਦੀ ਲਾਡੀ ਦੀ ਵੀ, ਲਾਡੀ ਐਵੇਂ ਕਰਦੇ ਐਵੇਂ ਕਰਦੇ।
ਮੰਮੀ ਨੂੰ ਕੱਲ ਸਕੂਲ ਲਾਣਾ।
ਲਾਡੀ ਮੇਰੀ ਚੀਜ਼ ਤੇ ਕੋਈ ਫੋਕਸ ਨਹੀਂ ਕਰਦਾ, ਲਾਡੀ ਕੋਈ ਚੀਜ਼ ਤੇ ਨਹੀਂ, ਮਤਲਬ ਨਾ ਇੰਸਟਾ ਤੇ ਨਾ YouTube channel ਤੇ। ਮੈਂ ਖੁਦ ਹੀ ਆਪਦੀ ਮਿਹਨਤ ਕਰਦੀ ਹਾਂ ਤੇ ਲਾਡੀ ਆਪਦੀ ਮਿਹਨਤ ਕਰਦਾ। ਤੇ ਤੁਸੀਂ ਜਿੰਨੇ ਹੀ ਮੇਰੇ ਵੀਰ ਜੁੜੇ ਹੋਏ ਮੇਰੇ ਨਾਲ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਮੇਰੀ ਹੈਲਪ ਕਰੀ ਕਰੋ, ਮੈਨੂੰ ਦੱਸਿਆ ਕਰੋ ਵੀ ਤੁਸੀਂ ਇਦਾਂ ਦੇ ਵਲੋਗ ਬਣਾਇਆ ਕਰੋ, ਇਦਾਂ ਦੀ ਵੀਡੀਓ ਬਣਾਇਆ ਕਰੋ।
ਬਸ ਤੇਰੇ ਵਲੋਗ ਸੁਣ ਸੁਣ ਕੇ ਵਿਚਾਰੇ ਪਾਗਲ ਹੋ।
ਨਹੀਂ, ਵਿਚਾਰੇ ਮੇਰੀ ਹੈਲਪ ਕਰਨਗੇ। ਉਹਨੂੰ ਪਤਾ ਵੀ ਬੰਦਾ ਜਿਹੜਾ ਦੁਖੀ ਹੋਵੇ ਉਹੀ ਬੰਦਾ ਦੁੱਖ ਸੱਸਦਾ ਹੁੰਦਾ, ਉਹੀ ਕੁਛ ਬੋਲਦਾ ਹੁੰਦਾ, ਜਿਹੜਾ ਸੁਖੀ ਹੋਵੇ ਉਹ ਨਹੀਂ ਬੋਲਦਾ। ਬਾਕੀ ਜਿਨ੍ਹਾਂ ਨੇ ਪਰੌਂਠੇ ਖਾਣੇ ਆ ਮੂਲੀਆਂ ਵਾਲੇ, ਆ ਜਾਓ ਖਾ ਲਓ। ਆਪਾਂ ਤਾਂ ਹੁਣ ਬਸ ਸੁਮਨ ਤਿਆਰ ਕਰ ਲਈ ਹੈ ਤੇ ਆਪਾਂ ਖਾ ਲੈਣ।
ਰੋਟੀ ਸਾੜਤੀ ਮੰਮੀ, ਬਸ ਕਰ ਵੀ ਲੋਗ।
ਆਹ ਗਾਲਾਂ ਕੱਢਤੀ ਹੁਣ ਫੇ ਮੂੰਹ ਕਿਵੇਂ ਹੋ ਗਿਆ ਸੁਮਨ ਦਾ, ਮੂੰਹ ਵੇਖਿਆ? ਸੁਮਨ ਮੇਰੇ ਨਾਲ ਜ਼ਿਆਦਾ ਗੋਰੀ ਲੱਗ ਰਹੀ ਨਾ ਅੱਜ।
ਤੂੰ ਆ।
ਬਾਏ ਬਾਏ, ਐਂਡ ਤੱਕ ਆਪਣੇ ਵਲੋਗ ਤੇ ਬਣਿਆ ਰਹੋ, subscribe, like, comment, share, follow ਦੱਬ ਕੇ ਕਰੋ। ਬਾਏ ਬਾਏ, ਮਿਲਦੇ ਕੱਲ ਦੇ ਵਲੋਗ 'ਚ।
ਜੇ।